ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜੋ ਤੀਜਾ ਅਲੰਕਾਰ ਹੈ, ਤੀਜੀ ਸਰਗਮ ਹੈ, ਉਹ ਦੇਖ ਰਹੇ ਹਾਂ ਕਿ ਕਿਵੇਂ ਵਜਾਉਣੀ ਹੈ। ਚੌਥੇ ਕਾਲੇ ਤੋਂ ਸਟਾਰਟ ਕਰਦੇ ਹਾਂ।
ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਧਾ ਨੀ ਦਾ ਨੀ ਸਾ ਸਾ ਨੀ ਦਾ ਨੀ ਦਾ ਪਾ ਦਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ।
ਇੱਕ ਵਾਰੀ ਫਿਰ ਦੁਬਾਰਾ ਦੇਖਦੇ ਹਾਂ। ਵਜਾਉਣ ਤੋਂ ਪਹਿਲਾਂ ਕੁਝ ਸਮਾਂ ਆਪਾਂ ਰੁਕ ਰੁਕ ਕੇ ਸੁਣਨਾ ਹੈ। ਵਜਾਉਣ ਤੋਂ ਪਹਿਲਾਂ ਸੁਣਨਾ ਹੈ, ਜਿੰਨਾ ਸੁਣਨਾ ਹੈ ਉਨਾ ਹੀ ਜ਼ਿਆਦਾ ਆਉਣਾ ਹੈ।
ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਦਾ ਨੀ ਸਾ ਸਾ ਨੀ ਦਾ ਨੀ ਦਾ ਪਾ ਦਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ।
ਫਿੰਗਰ ਵੇਖ ਲਓ ਕਿਵੇਂ, ਪਹਿਲੀ ਫਿੰਗਰ ਸਾ ਤੇ, ਦੂਜੀ ਰੇ ਤੇ, ਗਾ ਤੇ ਅੰਗੂਠਾ, ਮਾਂ ਤੇ ਫਿਰ ਜਿਵੇਂ ਇੱਥੇ ਦੋ, ਉਹ ਮਾਂ ਤੇ ਉੱਪਰ ਤੇ ਪਾ ਦੇ ਉੱਪਰ ਵੀ ਪਹਿਲੀ ਦੂਜੀ ਉਂਗਲ, ਇਸੇ ਤਰ੍ਹਾਂ ਦਾ ਤੇ ਫਿਰ ਅੰਗੂਠਾ। ਕੁਝ ਬੱਚੇ ਗਲਤੀ ਕਰਦੇ ਆ ਕਿ ਇਹਨਾਂ ਸੁਰਾਂ ਉੱਤੇ ਅੰਗੂਠਾ ਵਰਤਦੇ ਆ, ਉਹ ਬਿਲਕੁਲ ਗਲਤ ਹੈ। ਗਾ ਤੇ ਧਾ ਇਹਨਾਂ ਤੇ ਅੰਗੂਠਾ ਲਾਉਣਾ ਹੈ ਤੇ ਨੀ ਸਾ ਨੀ ਸਾ ਨੀ ਤੇ ਫਿਰ ਪਹਿਲੀ ਫਿੰਗਰ, ਫਸਟ ਫਿੰਗਰ, ਪਹਿਲੀ ਉਂਗਲ ਸਾ ਤੇ ਫਿਰ ਉਸੇ ਤਰ੍ਹਾਂ। ਇਸੇ ਤਰ੍ਹਾਂ ਅਵਰੋਹ ਜਿਹੜਾ ਹੈ, ਆਪਾਂ ਇਧਰੋਂ ਵਜਾਉਂਦੇ ਹਾਂ, ਉਹਨੂੰ ਅਵਰੋਹ ਬੋਲਦੇ, ਜਿਵੇਂ ਸੀੜੀਆਂ ਚੜ੍ਹਦੇ ਹਾਂ, ਇਹਨੂੰ ਅਵਰੋਹ ਬੋਲਦੇ ਆ ਕਿ ਵਾਪਸ ਜਾਣਾ। ਹੁਣ
ਸਾ ਨੀ ਦਾ ਪਾ ਮਾ ਗਾ ਰੇ ਸਾ।
ਇਥੋਂ ਤੱਕ ਅੱਜ ਤੀਜੀ ਸਰਗਮ ਆਪਾਂ ਕਰ ਲਈ ਹੈ। ਉਮੀਦ ਹੈ ਕਿ ਸਾਰੇ ਬੱਚੇ ਸਿੱਖ ਗਏ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜੋ ਤੀਜਾ ਅਲੰਕਾਰ ਹੈ, ਤੀਜੀ ਸਰਗਮ ਹੈ, ਉਹ ਦੇਖ ਰਹੇ ਹਾਂ ਕਿ ਕਿਵੇਂ ਵਜਾਉਣੀ ਹੈ। ਚੌਥੇ ਕਾਲੇ ਤੋਂ ਸਟਾਰਟ ਕਰਦੇ ਹਾਂ।
ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਧਾ ਨੀ ਦਾ ਨੀ ਸਾ।
ਸਾ ਨੀ ਦਾ ਨੀ ਦਾ ਪਾ ਦਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ।
ਇੱਕ ਵਾਰੀ ਫਿਰ ਦੁਬਾਰਾ ਦੇਖਦੇ ਹਾਂ। ਵਜਾਉਣ ਤੋਂ ਪਹਿਲਾਂ ਕੁਝ ਸਮਾਂ ਆਪਾਂ ਰੁਕ ਰੁਕ ਕੇ ਸੁਣਨਾ ਹੈ, ਵਜਾਉਣ ਤੋਂ ਪਹਿਲਾਂ ਸੁਣਨਾ ਹੈ। ਜਿੰਨਾ ਸੁਣਨਾ ਹੈ ਉਨਾ ਹੀ ਜ਼ਿਆਦਾ ਆਉਣਾ ਹੈ।
ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ।
ਫਿੰਗਰ ਵੇਖ ਲਓ ਕਿਵੇਂ, ਪਹਿਲੀ ਫਿੰਗਰ ਸਾ ਤੇ, ਦੂਜੀ ਰੇ ਤੇ, ਗਾ ਤੇ ਅੰਗੂਠਾ, ਮਾ ਤੇ ਫਿਰ ਜਿਵੇਂ ਇੱਥੇ ਦੋ ਉਹ ਮਾ ਤੇ ਉੱਪਰ ਤੇ ਪਾ ਦੇ ਉੱਪਰ ਵੀ ਪਹਿਲੀ ਦੂਜੀ ਉਂਗਲ, ਇਸੇ ਤਰ੍ਹਾਂ ਦਾ ਤੇ ਫਿਰ ਅੰਗੂਠਾ। ਕੁਝ ਬੱਚੇ ਗਲਤੀ ਕਰਦੇ ਆ ਕਿ ਇਹਨਾਂ ਸੁਰਾਂ ਉੱਤੇ ਅੰਗੂਠਾ ਵਰਤਦੇ ਆ, ਉਹ ਬਿਲਕੁਲ ਗਲਤ ਹੈ। ਗਾ ਤੇ ਧਾ ਇਹਨਾਂ ਤੇ ਅੰਗੂਠਾ ਲਾਉਣਾ ਹੈ ਤੇ ਨੀ ਸਾ ਨੀ ਸਾ ਨੀ ਤੇ ਫਿਰ ਪਹਿਲੀ ਫਿੰਗਰ, ਫਸਟ ਫਿੰਗਰ ਪਹਿਲੀ ਉਂਗਲ ਸਾ ਤੇ ਫਿਰ ਉਸੇ ਤਰ੍ਹਾਂ। ਇਸੇ ਤਰ੍ਹਾਂ ਅਵਰੋਹ ਜਿਹੜਾ ਹੈ ਆਪਾਂ ਇਧਰੋਂ ਵਜਾਉਂਦੇ ਹਾਂ ਉਹਨੂੰ ਅਵਰੋਹ ਬੋਲਦੇ, ਜਿਵੇਂ ਸੀੜੀਆਂ ਚੜ੍ਹਦੇ ਹਾਂ ਇਹਨੂੰ ਅਵਰੋਹ ਬੋਲਦੇ ਆ ਕਿ ਵਾਪਸ ਜਾਣਾ। ਹੁਣ
ਸਾ ਨੀ ਦਾ ਪਾ ਮਾ ਗਾ ਰੇ ਸਾ।
ਇਥੋਂ ਤੱਕ ਅੱਜ ਤੀਜੀ ਸਰਗਮ ਆਪਾਂ ਕਰ ਲਈ ਹੈ। ਉਮੀਦ ਹੈ ਕਿ ਸਾਰੇ ਬੱਚੇ ਸਿੱਖ ਗਏ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।